ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ। ਵਾਹਿਗੁਰੂ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਸਾਲ ਲੈ ਕੇ ਆਵੇ ਤੇ ਤੰਦਰੁਸਤੀਆਂ, ਹਾਂ, ਤੰਦਰੁਸਤੀਆਂ ਦੇ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਹਾਂ,
ਤੇ ਅੱਜ ਦਿਨ ਦਾ ਲੱਗਾ ਨਹੀਂ ਆ ਬੜਾ, ਕੱਲ ਵੀ ਨਹੀਂ ਲੱਗਾ ਤੇ ਅੱਜ
ਮਤਲਬ ਫਿਲਹਾਲ ਤੇ ਮਾੜਾ ਮੋਟਾ ਹੋ ਹੀ ਗਿਆ, ਪਹਿਲਾਂ ਸਵੇਰ ਦਾ ਤੇ ਬਹੁਤ ਖਰਾਬ ਸੀ।
ਅੱਜ ਮੀਂਹ ਪਿਆ ਵਾ ਤੇ ਉਹਦਾ ਕਰਕੇ ਥੋੜਾ ਜਿਹਾ ਉਦਾਂ ਵੈਦਰ ਕਲੀਅਰ ਹੋ ਗਿਆ, ਪਰ ਧੁੱਪ ਨਹੀਂ ਗੀ ਲੱਗੀ। ਤੇ ਅਸੀਂ ਆਖਿਆ ਚਲੋ ਅੱਜ ਦੀ
ਮੀਂਹ ਤੇ ਸਾਰਿਆਂ ਦੇ ਪਿਆ ਹੋਣਾ, ਆਪਣੇ ਕਿਹੜਾ ਕਦੀ।
ਨਹੀਂ, ਜਿਹੜੇ ਬਾਹਰੋਂ ਵੇਂਦੇ ਉਹਨਾਂ ਦੇ ਕੀ ਪਤਾ ਪਿਆ ਕਿ ਨਹੀਂ ਪਿਆ, ਉੱਥੇ ਸਨੋ ਨਹੀਂ ਪੈਣ ਡਈ। ਤੇ ਦੀਦੀ ਸੰਦੀਪ ਹੋਣੀ ਵੀ ਆਉਣ ਲੱਗੇ ਸੀ, ਬਾਬਾ ਕਾਲਾ ਸਾਹਿਬ ਆਏ ਮੱਥਾ ਟੇਕਣ, ਮੰਮੀ ਹੋਣੀ ਟੇਕ ਆਏ, ਮੈਂ ਲੈ ਜਾਣਾ ਵਾ। ਤੇ ਉਹ ਆ ਗਏ, ਉਹ ਉੱਥੇ ਪਾਠ ਕਰਨ ਦੇ, ਸੇਵਾ ਕਰਨ ਦੇ, ਤੇ ਕਹਿੰਦੇ ਅਸੀਂ ਤੁਹਾਡੇ ਕੋਲ ਆਉਣੇ ਆ। ਤੇ ਅਸੀਂ ਹੁਣ ਉਹਨਾਂ ਦੀ ਵੇਟ ਕਰਨ ਦੇ ਆ, ਨਾਲੇ ਆਖਿਆ ਚਲੋ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇ ਦਈਏ।
ਤੇ ਨਾਲੇ ਆ ਲੈਣ ਦੋ, ਫਿਰ ਤੁਹਾਨੂੰ ਮਿਲਾਉਂਦੇ ਉਹਨਾਂ ਦੇ ਨਾਲ। ਉਹਨਾਂ ਚਿਰ ਅਸੀਂ ਕਰਦੇ ਹਾਂ ਨਾ, ਇਹ ਨੀ ਦਿੰਦੀ ਹੁੰਦੀ।
ਆਂਟੀ ਤੁਸੀਂ ਨੀ ਕੋਈ ਨੂੰ ਵਧਾਈ ਵਧੂਈ ਦੇਣੀ ਕੋਈ ਮਤਲਬ?
ਦਊਂਗੀ ਤੇ
ਤੇ ਤੁਹਾਨੂੰ ਕੋਈ ਵੱਖਰਾ ਬਾਬੇ ਦੇਸੇ ਨੂੰ ਫੋਨ ਲਾਈਏ ਹੁਣ ਵੀ ਵਧਾਈ ਦੇਣੀ ਆਂਟੀ ਨੇ, ਸਪੀਕਰ 'ਚ ਬੋਲ ਦੋ।
ਮੈਂ ਦੇ ਦਿੰਦੀ ਆ। ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ ਹੋਣ ਨਵੇਂ ਸਾਲ ਦੀਆਂ।
ਠੀਕ ਆ,
ਤੇ ਜੋਤੀ ਨੂੰ ਵੀ ਹੋਵੇ ਮੇਰੇ ਵੱਲੋਂ।
ਠੀਕ। ਮੈਨੂੰ ਤਾਂ ਦੇਤੀਆਂ ਸੀ ਸਵੇਰੇ ਆਉਂਦਿਆਂ ਵਧਾਈਆਂ।
ਨਾ, ਮੈਂ ਦਿੱਤੀ ਨਹੀਂ, ਤੂੰ ਅੰਦਰ ਹੀ ਤੇ ਮੈਂ।
ਠੀਕ, ਚਲੋ ਬਾਕੀ ਆਉਂਦੇ ਆ ਤੇ ਉਹਨਾਂ ਨੂੰ ਮਿਲਦੇ ਆ, ਉਹਨਾਂ ਨੂੰ ਵੀ ਵਧਾਈਆਂ ਹੀ ਦੇਣੀਆਂ ਵਾ। ਇੱਕ ਗੱਡੀ ਦੀ ਵਧਾਈ ਦੇਣ ਆਉਣ ਲੱਗੇ ਆ ਤੇ ਇੱਕ ਉੱਦਾਂ ਵਧਾਈਆਂ ਦੇਣੀਆਂ ਉਹਨਾਂ ਨੂੰ ਨਵੇਂ ਸਾਲ ਦੀ।
ਹਾਂ, ਇੱਕ ਇੱਕ ਕਾਹਦੀ?
ਇੱਕ ਕਾਰ ਦੀ ਵਧਾਈ ਤੇ ਇੱਕ ਨਵੇਂ ਸਾਲ ਦੀ ਵਧਾਈ।
ਤੇ ਇੱਕ ਕਮਰੇ ਸਾਡੇ ਦੀ,
ਕਮਰੇ ਕਮਰੇ ਦੀ ਵਧਾਈ ਹੈ।
ਕਮਰੇ ਦੀ ਵੀ ਨਾਲ ਹੀ ਤੇ ਸਾਡਾ ਨਵਾਂ ਕਮਰਾ ਬਣਿਆ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਚਲੋ ਲੈਨੇ।
ਆਹ।
ਹਾਏ ਹਾਏ, ਕੌਣ ਆਇਆ ਵਾ? ਕੌਣ ਆਇਆ ਵਾ? ਕੌਣ ਆਇਆ ਵਾ? Happy new year.
Happy new year.
Happy new year.
ਕੌਣ ਆਇਆ ਵਾ?
ਇੱਧਰ ਨਾਨੀ ਅੰਮਾ, ਨਾਨੀ ਮੰਮਾ ਨੂੰ ਮਿਲ ਲੋ।
ਮੇਰ ਮੇਰੇ ਮੇਰੇ ਟੋਕਨੀ ਹੋ ਗਈਆਂ ਪਈਆਂ ਤੇ
ਉਹ ਉਹਨੂੰ ਕੁੱਤੇ ਨੇ ਬਸ ਉਹਨੂੰ ਇਹਦੇ ਲਾਗੋਂ ਹਲੇ ਵੀ ਸੇਂਕ ਦੀ ਸਮੈਲ ਆਉਂਦੀ।
ਇਹਦੇ ਲਾਗੋਂ ਨਹੀਂ ਆਉਣ ਡਈ ਭੈਣਾ, ਸਾਡੇ ਘਰ ਚ ਸੇਕ ਦੀ ਸਮੈਲ ਲਈ ਉਹ ਪਾਇਆ ਵਾ ਸਾਰਾ ਕੁਝ, ਉਹਦੀ ਆਉਣ ਡਈ ਆ।
Okay okay.
ਓਏ ਓਏ, ਆ ਗਿਆ, ਆ ਗਿਆ। ਕਿੱਦਾਂ ਖੁਸ਼ ਵੇ ਹੋ, ਕਿੱਦਾਂ ਖੁਸ਼ ਵੇ। ਸੈਬੂ, ਸੈਬੂ ਆ ਜਾ, ਸੈਬੂ ਆ।
ਤੇਰਾ ਜੋਤੀ ਮਾਮੂ ਗੰਦਾ ਆ ਤੇ ਨਾਲ ਹੀ ਰੋਣ ਡਿਆ ਪਿਆ। ਮਾਮੂ ਨੂੰ ਜੱਫੀ ਪਾ ਮਾਮੇ ਨੂੰ।
ਨਹੀਂ, ਉਰੇ ਤੇ ਆ, ਉਰੇ ਤੇ ਆ, ਟਿੱਡੀਏ ਦੀਏ, ਉਰੇ ਤੇ ਆ। ਸਤਿ ਸ਼੍ਰੀ ਅਕਾਲ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ
ਆ ਆ ਕੁੜਮਣੀਆਂ ਲਈ ਬਣਾਇਆ ਵਾ, ਆ ਸਪੈਸ਼ਲ ਕੁੜਮੀਆਂ ਲਈ ਬਣਾਇਆ ਵਾ,
ਤੁਹਾਨੂੰ ਵੀ, ਤੁਹਾਨੂੰ ਵੀ ਬਹੁਤ ਬਹੁਤ। ਇਹ ਓਨਲੀ ਬਣਾਇਆ ਜਿਹਦੇ ਗੋਡੇ ਮਤਲਬ ਘੱਟ ਕੰਮ ਕਰਦੇ।
ਕੁੜਮਣੀਆਂ ਲਈ।
ਨਹੀਂ, ਹੁਣ ਇਹ ਸਿੱਧਾ ਨਹੀਂ ਨਾ ਕਹਿ ਸਕਦੇ, ਚੰਗਾ ਨਹੀਂ ਲੱਗਦਾ। ਬੜਾ ਟੌਰ ਮਾਰਿਆ ਭਾਈ ਅੱਜ। ਕਿੱਦਾਂ ਠੀਕ, ਕਿੱਦਾਂ ਠੀਕ ਠਾਕ?
ਹਲੇ ਬਹੁਤ ਕੁਝ ਕਰਨਾ ਇਹਦੇ ਚ। ਪਿੱਛੇ ਆ ਜਾਓ।
ਅੱਗੇ ਕਮਰਾ ਜਾ ਸੀ।
ਆ
ਆ ਜਾਓ, ਸਾਡਾ ਤੇ ਕੁੱਤਾ ਹੀ ਬੜਾ ਚਾਰਜ ਆ ਕੇ ਨਿਆਣੇ ਆ ਗਏ ਆ।
ਅਮਨ ਕਿੱਥੇ ਆ? ਅਮਨ ਬੜਾ ਤੁਸੀਂ ਸਾਰਾ ਇੱਧਰ ਉੱਧਰ ਪੇਂਟ ਹੋਣ ਕਰਕੇ ਡਿਆ ਵਾ।
ਆ ਤੇ ਸਾਡੇ ਤੇ ਬਹੁਤ ਮਜ਼ੇ।
ਔਰ ਰੂਮ 'ਚ ਵੀ ਪੇਂਟ ਹੋਣ ਡਿਆ। ਆਹ ਰੂਮ ਤੁਹਾਨੂੰ ਵਿਖਾਉਣੇ ਆ।
ਇਹ ਦੱਸਾਂ ਕੀ ਆ, ਸਾਡੇ ਸ਼ੀਰੂ ਨੇ ਵਿਆਹ ਦੀਆਂ ਤਿਆਰੀਆਂ।
ਹਾਂਜੀ।
ਧੱਕੇ ਨਾਲ ਚਲੋ ਹੈਗੀਆਂ ਤਾਂ ਨਹੀਂ, ਚਲੋ ਤਾਂ ਸੁਣ ਕੇ ਵਧੀਆ ਲੱਗਦਾ। ਹੈਗੀਆਂ ਨਹੀਂ ਹਜੇ, ਚਲੋ
ਚਲੋ ਆਪਾਂ ਨੇ ਕਹਿੰਦੇ ਬਾਬਾ ਜੀ ਦੋ ਹਜ਼ਾਰ ਛੱਬੀ ਦੇ ਵਿੱਚ ਸਾਡੀ ਭਾਬੀ ਆ ਹੀ ਜਾਵੇ ਹੈ।
ਚਲੋ ਜਿਹੜੇ ਟਾਈਮ 'ਚ
ਆਹ
ਉਹ ਵਿਚਾਰਾ ਲੁਕਦਾ ਫਿਰਨ ਡਿਆ ਵੀ ਆ ਗਈ ਇਹ ਦੋਵੇਂ ਫੇਰ।
ਆਉਣੀ ਉਸੇ 'ਚ ਹੀ ਆਉਣੀ।
ਆ ਜਾਣਾ ਕਿ ਉਹਦੇ ਕਹਿੰਦੇ ਦੇਖੋ ਮਹਾ ਬਚਿਆ।
ਮੈਨੂੰ ਨਾ ਬੜੇ ਜਾਣੇ ਵਧਾਈਆਂ ਦਿੱਤੀਆਂ, ਜਿੱਦਾਂ ਦੀ ਤੁਸੀਂ ਵਧਾਈ ਦਿੱਤੀ ਨਾ ਮੈਨੂੰ ਮੇਰੇ ਫੋਨ ਤੇ, ਸਭ ਤੋਂ ਘੈਂਟ ਵਧਾਈ ਤੁਹਾਡੀ ਦਿੱਤੀ, ਬੋਲੀ ਪਾ ਕੇ ਵਧਾਈ ਦਿੱਤੀ ਭਾਈ ਇਸ ਵੇਲੇ ਹੈਂ।
ਹਾਂ ਹਾਂ। ਆਲੇ ਆਲੇ ਆਲੇ
ਚਲੋ ਆਜੋ।
ਕਿੱਦਾਂ ਇੱਕ ਵਾਰੀ ਨਹੀਂ ਇਸ ਆਲੇ ਨੂੰ ਤੇ ਕਹਿਤਾ ਤੇ ਬਾਕੀ ਨਾਰਾਜ਼ ਹੋ ਜਾਣਗੇ, ਤੇ ਬਾਕੀਆਂ ਨੂੰ ਵੀ ਕਹੋ,
ਕੌਣ ਦੱਸ ਹਾਂ, ਮੈਂ ਇਹਨੂੰ ਪੁੱਛੋ, ਸਾਰਿਆਂ ਨੂੰ ਕਿਹਾ ਸੀ, ਬੋਲੀ ਇਸ ਹਿਸਾਬ ਦੀ ਸੀ ਉਹ।
ਨਹੀਂ ਬੋਲੀ ਰਿਪੀਟ ਕਰੋ ਨਾ ਫਿਰ, ਨਾਲੇ ਮਤਲਬ ਪਤਾ ਲੱਗ ਜੂ ਵੀ ਸਾਰਿਆਂ ਲਈ।
ਬਾਕੀਆਂ ਨੂੰ ਵੀ ਕਹੋ।
ਮੈਂ ਮੈਂ ਕਿਹਾ ਸੀ ਆਲੇ ਆਲੇ ਆਲੇ, ਇਹ ਜੀਜੇ ਵੱਲੋਂ ਹੈਪੀ ਨਿਊ ਇਅਰ ਜਿੰਨੇ ਮੇਰੇ ਸਾਲੇ।
ਬੋਲੋ।
ਆ ਮਾਮੀ ਆਓ, ਮਾਮੀ ਜੀ ਆਓ।
ਅਸੀਂ ਰਿਪੀਟ, ਐ ਮੈਨੂੰ ਮੇਰੀ ਭੈਣ ਨੇ ਦੱਸਤੀ ਵੀ ਪੀਜ਼ਾ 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 ਤੇ ਹੈਪੀ ਬਰਥਡੇ ਜੀਜਾ।
ਹੈਪੀ ਨਿਊ ਇਅਰ ਜੀਜਾ।
Happy birthday.
ਨਹੀਂ ਨਹੀਂ, ਹੈਪੀ ਬਰਥਡੇ ਜੀਜਾ। ਚਲੋ ਚਲੋ ਆ ਜਾਓ।
ਸਾਲ ਜਾਵਾ ਤਰੱਕੀ ਕਰ ਲਈ।
ਆਹੋ ਚਲੋ ਵੀ।
ਆਹ ਭੈਣ ਜੀ ਕਰਦੀ ਨੇ ਚਾਹੁੰਦੀ ਆਪਣੇ ਜਿਹੜੇ ਥੱਲੇ ਬੈਡਰੂਮ ਬਣਨੇ ਆ ਨਾ, ਉਹਨਾਂ ਦਾ ਜਿਹੜਾ ਵੱਡਾ ਕਮਰਾ ਆ।
ਤੁਹਾਨੂੰ ਵੀ ਜੀ ਬਹੁਤ।
ਮਜ਼ਾ ਬਣਾਉਂਦੇ।
ਹਾਂਜੀ।
ਆਈ ਅਸਲੀ ਮੈਂ ਉਹ
ਅਸਲੀ ਆਇਓ, ਅਸਲੀ ਅਸਲੀ ਹੋ।
ਆਈ ਉਸ ਲਈ ਉਹ ਗੰਦਾ
ਵਧੀਆ ਵਾ, ਕੰਫਰਟ ਵਾ।
ਬੈੱਡ ਦਾ ਹੀ ਭਾਜੀ ਜ਼ਿਆਦਾ ਵੀ ਆਹ ਸਟਾਈਲ ਦਾ ਕਹਿੰਦੇ ਵਧੀਆ ਲੱਗਣਾ, ਪਰ ਵਧੀਆ ਬਣਾਇਆ ਉਹਨੇ ਭਾਜੀ ਨੇ। ਹੂੰ ਵਧੀਆ ਬਣਾਇਆ ਵੀ ਉਹਨੇ, ਮਤਲਬ ਸਫਾਈ ਨਾਲ। ਬਹਿ ਜਾਓ, ਬਹਿ ਜਾਓ, ਲਾ ਲਓ ਜੁੱਤੀਆਂ, ਤਾਂ ਹੋ ਕੇ ਬਹਿ ਜਾਓ, ਤਾਂ ਹੋ ਜਾਓ।
ਸਾਨੂੰ ਕਹਿੰਦੇ ਡਰਾਇੰਗ ਰੂਮ 'ਚ ਬਹੁਤ ਇੰਨਾ ਸੋਹਣਾ ਕਮਰਾ ਛੱਡ ਕੇ ਤੇ ਕਹਿੰਦੇ ਡਰਾਇੰਗ ਰੂਮ 'ਚ ਬਹੁਤ।
ਮੈਂ ਤਾਂ ਹੀ ਵੀ ਚੱਲ ਟੇਬਲ ਦੇ ਆਲੇ ਦੁਆਲੇ ਬਹੁਤ ਏ, ਇੱਥੋਂ ਆਏ।
ਇੱਕ ਨਵੇਂ ਸਾਲ ਦੀ, ਇੱਕ ਨਵੀਂ ਗੱਡੀ ਦੀ, ਇੱਕ ਨਵੇਂ ਕਮਰੇ ਦੀ।
ਹਾਂ, ਨਵੇਂ ਕਮਰੇ ਦੀ।
ਆਹੋ, ਕਮਰੇ ਦੀਆਂ, ਗੱਡੀ ਦੀਆਂ, ਨਵੇਂ ਸਾਲ।
ਹੁਣ ਇਹ ਵੇਖ ਲਓ ਤੁਸੀਂ ਕੱਲੀ ਕੱਲੀ ਵਧਾਈ ਦੇਣੀ ਕਿੱਦਾਂ।
ਨਹੀਂ, ਅਸੀਂ ਇੱਕੋ ਲਿਫਾਫੇ 'ਚ ਪਾ ਕੇ ਦੇ ਦੇਣੀ ਤੁਹਾਨੂੰ ਸਾਰੀ ਵਧਾਈ।
ਨਹੀਂ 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 ਨਹੀਂ, ਆਪਾਂ ਤਿੰਨ ਵਾਰੀ ਬੋਲਿਆ ਵਧਾਈਆਂ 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 ਵਧਾਈਆਂ।
ਲਫਾਫੇ ਲਫੂਫੇ ਚ ਨਹੀਂ ਕੱਢਦੇ।
ਧੰਨਵਾਦ, ਧੰਨਵਾਦ, ਧੰਨਵਾਦ ਤੇ ਧੰਨਵਾਦ।
ਆਪਾਂ ਏਡੀ ਦੂਰ ਚੱਲ ਕੇ ਆਏ ਨਾ ਵਧਾਈ ਦੇਣ ਲਈ, ਤੇ ਤੁਸੀਂ ਸਿਰਫ ਧੰਨਵਾਦ ਧੰਨਵਾਦ।
ਅਸੀਂ ਤੁਹਾਡੇ ਘਰ ਆਉਣਾ ਵਾ ਵਧਾਈ ਲੈਣ ਵੀ ਤੁਹਾਡੇ ਕੋ, ਤੁਹਾਡੀ ਵੀ ਵਧਾਈ ਹਲੇ, ਤੁਹਾਡੀ ਕਾਰ ਦੀ ਵਧਾਈ ਦੇਣ ਨਹੀਂ ਆਏ ਹਲੇ ਤੱਕ ਅਸੀਂ।
ਕਿਹੜੀ ਅੱਛਾ ਕਾਰ ਦੀ।
ਉਦੋਂ ਬਾਅਦ ਸਾਡਾ
ਢੋਲ ਲਿਆਇਓ ਨਾਲ।
ਅਸੀਂ ਲੈ ਆਉਣਾ, ਤੁਸੀਂ ਕੱਚੇ ਜਿਹੇ ਹੋ ਜਾਣਾ ਬਾਅਦ ਚ, ਮੈਂ ਤੁਹਾਨੂੰ ਦੱਸਦਾ।
ਨਹੀਂ ਹੁੰਦੇ।
ਹੂੰ।
ਆ ਗਈ।
ਹਾਂ ਨਹੀਂ, ਸਹੀ।
ਭੈਣ ਜੀ ਆਡੀ ਤੇ ਦੋਹਰੀ ਆ।
ਸਭ ਤੋਂ ਪਹਿਲਾਂ ਪ੍ਰਾਹੁਣਾ ਵੀ ਸਾਡੀ ਗੱਡੀ ਵੇਖਣ ਇਹੋ ਆਏ ਸੀ ਦੋਵੇਂ ਜਾਣੇ, ਮਾਸੜ ਜੀ ਤੇ ਮਾਸੜ।
ਉਹ ਪਹਿਲਾਂ ਚੱਲ ਚਲੇ, ਮੈਂ ਵੀ ਕਹਤਾ ਮਿਲ ਆਉਣਾ ਉੱਥੇ ਕਰਦੇ ਆਉਣਾ।
ਇਹ ਕਹਿੰਦੇ ਮੈਂ ਮੈਂ ਕਿਹਾ ਨਾ, ਮੈਂ ਕਿਹਾ ਆਉਣ ਦੇ ਘਰੇ ਹੀ।
ਇਹ ਆਂਦੇ ਨਹੀਂ ਨਹੀਂ, ਅਮਨ ਵੀ ਡਾਵੀ, ਇਹ ਵੀ ਡਾਵੀ, ਰੌਲਾ ਪਾਤਾ ਇਹਨਾਂ ਨੇ।
ਮੈਂ ਕਿਹਾ ਨਹੀਂ, ਏਦਾਂ ਨਹੀਂ ਹਰ ਵਾਰੀ ਮੈਂ ਉੱਥੇ ਮੁੜ ਜਾਂਦੇ ਆ।
ਮੈਂ ਫੇਰ ਰੌਲਾ, ਮੈਂ ਭਾਈ ਸਾਹਿਬ ਵੋਟਾਂ ਜ਼ਿਆਦੀਆਂ ਹੋ ਗਈਆਂ, ਤੇ ਮੈਂ ਕਿਹਾ ਵੋਟਾਂ ਸਾਡੀਆਂ ਜ਼ਿਆਦੀਆਂ ਹੋ ਗਈਆਂ ਇਹਨਾਂ ਦੀਆਂ, ਹੁਣ ਮੇਰੀ ਨਹੀਂ ਉਹ ਪੇਸ਼ ਚੱਲਣੀ, ਤੈਨੂੰ ਭਾਊ ਸਾਹਿਬ ਆਉਣਾ ਪੈਣਾ
ਮੈਂ ਕਿਹਾ ਤੁਸੀਂ ਜਾਣਾ ਨਹੀਂ ਆ। ਕੋਈ ਗੱਲ ਨਹੀਂ।
ਹੂੰ
ਭਾਜੀ ਨੂੰ। ਮੈਂ
ਅਕੌਰਡ ਵਾਲਾ ਹੀ ਸਿਸਟਮ ਆ।
ਕੋਡ ਵਾਲੀ ਆ।
ਆਹੋ ਆਹੋ। ਚਾ ਗੱਡੀ ਲਿਬੜੀ ਬੜੀ ਗਈ ਆ। ਸਾਰਾ ਤੁਹਾਡਾ ਹੀ ਏ ਕਾਰੋਬਾਰ, ਜਿੰਨੀ ਮਰਜ਼ੀ ਧੋ ਲਓ। ਕਿਰ ਕਿਰ ਸਾਡਾ ਮੋਟਰਸਾਈਕਲ ਵੇਖਿਆ ਕੀ ਬਣਿਆ? ਮੈਂ ਫਿਰ ਦੋ ਵਾਰ ਪੂੰਝਤਾ ਸਵੇਰ ਦਾ ਇਹਨੂੰ, ਘੱਟਿਓ ਘੱਟੀ ਆ। ਤਾਂ
ਮੈਨੂੰ ਸਿਖਾ ਦੀ, ਮੈਂ ਆਉਂਗੀ ਵਿਹਲੇ ਟਾਈਮ।
ਸਿੱਖਣੀ ਆ।
ਹਾਂ,
ਇਹ ਗੱਡੀ ਸਿੱਖਣੀ ਆ, ਆਪਣੀ ਤੇ ਨਹੀਂ ਸਿੱਖਣਾ।
ਇਹ ਕੱਲੀ ਰੇਸ ਹੀ ਦੇਈ ਜਾਣੀ ਬਸ।
ਇਹ ਕੱਲੀ ਰੇਸ ਵਾਲੀ ਹੈ ਨਾ,
ਇਹ ਕੱਲੀ ਇਹ ਸਕੂਟਰੀ ਵਾਲੀ ਆ ਨਾ, ਇਹ ਰੇਸ ਦੇ ਕੇ ਤੁਰਨੀ, ਉਹ ਉਹ ਗੇਅਰ
ਸਕੂਟਰੀ ਵਾਲਾ ਹਿਸਾਬ ਆ।
ਤੂੰ ਆ ਜੀ, ਅਜੇ ਅਮਨ ਨੇ ਸਿੱਖਣੀ ਆ, ਮੋਨੂ ਨੇ ਆਉਣਾ, ਤੁਸੀਂ ਦੋਵੇਂ ਸਿੱਖ ਲਿਓ।
ਪਾ ਕੇ।
ਮੈਂ ਅਮਰ ਤੋਂ ਪਹਿਲਾਂ ਸਿੱਖ ਲੈਣੀ।
ਇਹਦੇ ਤੇ ਬੜੀਆਂ ਸਾਈਆਂ ਲੱਗੀਆਂ ਸਿੱਖਣ ਦੀਆਂ। ਜਿੱਦਣ ਸਿੱਖਣੀ ਇਹਨਾਂ ਵਟ ਵਟ ਬ੍ਰੇਕਾਂ ਮਾਰਨੀਆਂ, ਵੇਖੀ ਕਿੱਦਾਂ ਮੱਥੇ ਭੰਨਦੀਆਂ ਇਹ।
ਨਹੀਂ ਨਹੀਂ, ਤੂੰ ਵੇਖੀ, ਆਪਾਂ ਜਾਵਾਂਗੇ ਦੋਵੇਂ ਭੈਣ ਭਰਾ।
ਕੋਈ ਨਹੀਂ,
ਤੇਰਾ ਟਾਈਮ ਨਹੀਂ ਲੱਗਣਾ ਹੁਣ ਦਾ।
ਨਹੀਂ, ਆਉਂਗੀ ਆਉਂਗੀ, ਗਰਾਊਂਡ ਹੈਗੀ ਨਾ।
ਆਉਂਗੀ ਤੇ ਗਰਾਊਂਡ ਤੇ ਹੈਗੀ ਆ।
ਆਈ ਤੇ ਆਈ
ਕੀ ਹੋਇਆ ਵਾ ਵਿਚਾਰੇ ਦਾ?
ਮੈਂ ਮੱਥਾ ਭੱਜ ਗਿਆ, ਮੈਂ ਕਦੇ
ਕੋਣ ਕੋਣ ਆ ਮਾੜਾ ਜਿਹਾ
ਦਹੀਂ ਕੇ
ਦਰਵਾਜ਼ਾ ਵੜ ਗਿਆ ਉਹਦੀ ਆਵਾਜ਼।
ਹਾਏ ਹਾਏ, ਆਹ ਟਰੰਕੀ ਆ ਤੇ
ਹੁਣ ਅੱਜ ਛੇਤੀ ਆਣਾ, ਜੇ ਕਿਤੇ ਅੱਜ ਅਸੀਂ ਬਾਹਰ ਨਾ ਨਾ ਜਾਣਾ ਹੁੰਦਾ ਤੇ ਅੱਜ ਹੀ ਲੈ ਜਾਣਾ ਸੀ ਆਪਾਂ।
ਆਹ ਕਿੰਨੀ ਸੋਹਣੀ ਗੱਡੀ ਡਿੱਗੀ ਡਿੱਗੀ ਕਿੰਨੀ ਸੋਹਣੀ ਆ।
ਕੋਈ ਨਹੀਂ, ਅਸੀਂ ਆਵਾਂਗੇ ਹੁਣ ਤੁਹਾਡੇ ਕੋਲ ਲੈ ਕੇ ਗੱਡੀ। ਕੋਈ ਨਹੀਂ, ਉਦੋਂ ਤੁਹਾਨੂੰ ਹੂਟਾ ਵੀ ਦਵਾਂਗੇ।
ਸਾਡੇ ਉੱਥੇ ਗਰਾਊਂਡ ਹੀ ਨਹੀਂ ਹੈਗੀ।
ਆਹੋ,
ਆਹ ਡਿੱਗੀ ਵੇਖੋ ਕਿੰਨੀ ਵੱਡੀ ਆ।
ਮਾੜੀ ਜੀ ਵੱਜੀ ਦਾ ਰੌਲਾ ਪਾਤਾ ਤੇ ਰੌਲਾ ਪਾਇਆ, ਮੁੜ ਕੇ ਹੋਰ
ਆਵੇ ਆ ਜੇ ਭਾਜੀ, ਆ ਵੂਫਰ ਸੈੱਟ ਵਾ ਆ ਸੈਂਟਰ 'ਚ।
ਅੱਛਾ ਅੱਛਾ, ਠੀਕ ਆ ਠੀਕ। ਅੱਛਾ, ਵਿੱਚ ਹੀ ਦਿੱਤਾ, ਠੀਕ ਆ।
ਹੂੰ ਅਸੈਸਰੀ ਵੀ ਬਥੇਰੀ ਦਿੱਤੀ ਇਹਨਾਂ ਨੇ।
ਡਿੱਗੀ ਵਾਵਾ ਖੁੱਲੀ ਆ।
ਨਹੀਂ, ਸੋਹਣੀ ਆ, ਬਹੁਤ ਵਧੀਆ।
ਕੀ
I like it.
ਮੈਂ ਕਿਹਾ ਮੇਰੀ ਜੁੱਤੀ ਦੀ ਵੀਡੀਓ ਨਾ ਬਣਾ ਲਈ ਕਿਤੇ।
ਜੁੱਤੀ ਤੇਰੀ ਕਿੰਨੇ ਵੇਖਣੀ ਆ?
ਹੁਣ ਤੇ ਮੈਂ ਬਣਾਉ ਬਣਾਉ, ਹੁਣ ਤੇ ਮੈਂ ਬਣਾਉ ਬਣਾਉ, ਹੁਣ ਤੇ ਮੈਂ ਬਣਾਉ ਬਣਾਉ।
ਜੁੱਤੀ ਜਿਹਦੀ ਪਾ ਲਈ।
ਵੇਖੀ ਹੋਤਾ ਹੀ ਵੇਖੀ ਨਹੀਂ।
ਮੰਮੀ ਜੁੱਤੀ ਗਰਗਾਬੀ ਬੜੀ ਸੋਹਣੀ ਲਿਆਂਦੀ।
ਪੈਰ ਵੱਡੇ ਹੋ ਗਏ
ਓਦਾਂ ਭਾਵੇਂ ਸਾਡਾ ਧਿਆਨ ਨਾ ਪੈਂਦਾ ਤੇ ਇਦਾਂ ਪਵਾਤਾ।
ਕਹਿ ਕੇ ਵਾਲਿਆ ਤੇ
ਆ ਉਹ ਉਮਰ ਹੋ ਗਈ ਨਾ ਹੁਣ, ਵੱਡੇ ਹੋਈ ਜਾਂਦੇ ਪੈਰ।
ਚਲੋ।
ਚੰਗਾ ਭਾਬੀ ਜੀ, ਚੰਗਾ ਵੀਰ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਉਹਦਾ ਘੋੜਾ ਗਵਾਚ ਗਿਆ ਜੇ।
ਕਿੱਥੇ ਗਵਾਚ ਗਿਆ ਵਾ? ਉਹ ਵੇ ਬੂਟ ਰਹਿਣ ਦੀਏ,
ਘੋੜਾ। ਚਲੋ ਚਲੋ ਚੰਗਾ।
ਚੱਲ ਘੋੜਾ ਲੱਭ ਦਿੰਨੇ, ਬੂਟ ਦੇ ਜਾ ਫਿਰ। ਕੱਚਾ ਜਿਹਾ ਹੋ ਕੇ ਰੋਇਆ ਹੀ ਮਾੜਾ ਜਿਹਾ ਹੀ।
ਅਮਨ ਆ ਜਾ, ਪ੍ਰਾਹੁਣਾ ਤੇਰਾ ਆਊ ਤੇ ਲੈ ਲੈ
ਆ ਠੀਕ ਆ,
ਆ ਜਾ, ਚਾਰ ਤੇ ਰਹਿ ਲਈ ਹੈਂ, ਬੱਚਿਆਂ ਨਾਲ ਖੇਡ ਮਾਰ ਲਾਈ।
ਚਲੋ ਟਾਟਾ ਬਾਏ ਬਾਏ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਊ ਜੀ, ਤੂੰ ਵੀ ਆਈ।
ਜਰੂਰ ਜਰੂਰ। ਮੈਂ ਤੇ ਐਸ ਘਰ ਚੋਂ ਇੱਕੋ ਹੀ ਬੰਦਾ ਜਿਹੜਾ ਤੁਹਾਡੇ ਕੋਲ ਜ਼ਿਆਦਾ ਆਉਂਦਾ, ਉਹ ਮੈਂ ਵਾਂ, ਹੋਰ ਨਹੀਂ। ਘੋੜਾ ਉੜਾ
ਘੋੜਾ ਕਿੱਥੇ ਰਹਿ ਗਿਆ ਤੇਰਾ ਓਏ?
ਮੰਮੀ ਦੀ ਜੁੱਤੀ।
ਚਲੋ ਗੁਰਮੇਹਰ।
ਲੈ ਚਲੋ।
ਚਲੋ, ਸਾਡੀ ਗਲੀ 'ਚ ਵੀ ਵਧਾਈ ਨਹੀਂ ਤੁਸੀਂ ਦਿੱਤੀ ਹੋਣੀ।
ਗੱਡੀ 'ਚ।
ਆਹੋ।
ਵਧਾਈ ਤੇ ਵਧਾਈ।
ਇਹ ਇਹ ਪਿਛਲੀ ਵਾਰੀ ਦੇ ਕੇ ਹੀ ਵਧਾਈ।
ਕਦੋਂ? ਉਦੋਂ ਤੇ ਬਣੀ ਨਹੀਂ ਸੀ ਹਲੇ।
ਚੇਤਾ ਨਹੀਂ, ਦੋਰੇ ਵਧਾਈ ਦੋ।
ਹਾਂ, ਬਣੀ ਸੀ, ਬਣੀ ਸੀ, ਬਣੀ।
ਪਹਿਲੀ ਗੱਡੀ ਲਿਆਂਦੀ ਆ
ਦੇ ਗਏ, ਦੇ ਗਏ। ਪਹਿਲਾਂ ਆਹ ਵਾਲੀ ਆ।
ਤੇ ਹੁਣ ਵਾਲੀ ਉਹ।
ਚਾਰ ਪੰਜ ਪੰਜ ਮਹੀਨੇ ਛੇ ਇਹਨੂੰ ਹੋਏ ਹਲੇ।
ਗੱਡੀ ਜਦੋਂ ਲਿਆ ਕੇ ਇੱਥੇ ਲਾਈ ਮਗਰਲੇ ਬੰਨੇ ਤੇ ਗੱਡੀ ਗਾੜੀਆਂ ਗਾੜੀਆਂ ਵੇਖੀ ਆ, ਚਲਾ ਕੇ ਵੇਖੀ ਤੇ ਮਗਰੋਂ ਕਿਤੇ ਧਿਆਨ ਹੀ ਨਹੀਂ ਦਿੱਤਾ ਗੱਡੀ ਵੱਲ।
ਹਾਂ।
ਕਹੀ ਜਾਣ ਡਿਆ ਕਿਸੇ ਦੀ ਗੱਡੀ ਖਲੋਤੀ ਆ, ਕੋਈ ਆਖੀ ਜਾਂਦਾ ਨਹੀਂ ਇਹ ਉਹੀ ਆ, ਨਹੀਂ ਇਹ ਹੋਰ ਕਿਸੇ ਦੀ ਆ। ਮੁੜ ਕੇ ਉੱਥੇ ਫੜੀ ਆ ਉਹ ਬਲਜਿੰਦਰ ਸਿੰਘ, ਫੇਰ ਆਂਦੇ ਉਹ ਇਹਨਾਂ ਦੀ ਆ। ਮੈਂ ਤਾਂ ਹੀ ਮਗਰੋਂ ਵੇਖੀ ਨਹੀਂ ਲੱਗਦਾ ਜਦੋਂ ਸਾਰੀ ਵੇਖਣ ਆਏ ਸੀ ਗੱਡੀ।
ਵਿੱਚ ਬਹਿ ਕੇ ਤੇ ਹੂਟੇ ਹਾਟੇ ਵੀ ਲੱਲੇ ਤੇ ਗੱਡੀ ਦੀ ਪਛਾਣ ਹੀ ਨਹੀਂ ਆਈ, ਵੇਖ ਲੋ। ਨਹੀਂ ਲੱਭਾ? ਕੋਈ ਨਹੀਂ, ਸਾਨੂੰ ਲੱਭ ਜੂ ਘੋੜਾ ਤੇ ਬੰਨ ਲਾਂਗੇ ਤੁਹਾਡਾ ਤੇ ਦੇ ਜਾਵਾਂਗੇ ਤੁਹਾਨੂੰ।
ਸਾਡਾ ਘੋੜਾ ਰੱਖ ਲਿਓ,
ਤੁਹਾਡਾ ਘੋੜਾ ਲੱਭੂਗਾ ਤੇ ਰੱਖ ਲਿਓ।
ਆਹੋ।
ਉਹਨੂੰ ਖਾਣਾ ਪਾਣੀ ਜ਼ਰੂਰ ਪਾਉਂਦੇ ਰਹੋ।
ਘੋੜਾ ਲੱਭੂ ਤੇ ਬੰਨ ਲਾਂਗੇ। ਚਲੋ ਠੀਕ ਆ, ਓਕੇ। ਓਏ, ਘੋੜਾ ਬੰਨ ਲਾਂਗੇ ਅਸੀਂ।
ਨਹੀਂ, ਨਾਰਾਜ਼ ਵਾ।
ਨਹੀਂ, ਟੈਨਸ਼ਨ ਨਾ ਲੈ, ਲੈ ਆਵਾਂਗੇ ਜਿੱਦਣ ਹੀ ਆਵਾਂਗੇ, ਲੈ ਕੇ ਆਵਾਂਗੇ।
ਲੈ ਆਵਾਂਗੇ।